ਸਿੱਖੀ ਦੇ ਅੰਦਰ ਸ਼ਬਦ ਨੂੰ ਮਹਾਨਤਾ ਦਿੱਤੀ ਗਈ ਹੈ। ਪਰ ਸਤਿਗੁਰੂ ਨੇ ਕਿਹਾ, ਜੇ ਗੁਰੂ ਤੱਕ ਤੇਰਾ ਹੱਥ ਨਹੀਂ ਨਾ ਜਾਂਦਾ ਤੇ ਤੂੰ ਗੁਰੂ ਦੇ ਦਾਸਾਂ ਦੇ ਕੋਲ ਬੈਠ, ਉਹਨਾਂ ਕੋਲ ਵੀ ਇਹ ਪੂੰਜੀ ਹੈ, ਉਹਨਾਂ ਕੋਲ ਵੀ ਇਹ ਨਾਮ ਹੈ। ਪਹਿਲਾਂ ਤੈਨੂੰ ਉਹਨਾਂ ਕੋਲ ਉਧਾਰ ਲੈਣਾ ਪਏਗਾ। ਸਾਧ ਸੰਗਤ ਦਾ ਕਨਸੈਪਟ ਕੀ ਹੈ ਗੁਰਮਤਿ ਦੇ ਅੰਦਰ? ਗੁਰਮੁਖ ਦੇ ਸੰਗ ਦਾ, ਗੁਰੂ ਕੋਲੋਂ ਸਿੱਖ ਦਾ ਸੰਗ ਮੰਗਣਾ, ਇਹਦਾ ਕੋਈ ਕਾਰਨ ਤੇ ਹੋਏਗਾ ਨਾ। ਇਤਿਹਾਸ ਪੜ੍ਹ ਕੇ ਵੇਖੋ, ਭਾਈ ਬਿਧੀ ਚੰਦ ਜੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਤੋਂ ਤਿੰਨ ਚੀਜ਼ਾਂ ਮੰਗਦੇ ਨੇ, ਉਹਨਾਂ ਵਿੱਚ ਨਾਮ ਦਾ ਰੰਗ, ਨਿਸ਼ਚਾ ਅਭੰਗ ਤੇ ਤੀਸਰਾ ਮੰਗਦੇ ਨੇ ਸਾਧ ਦਾ ਸੰਗ। ਉਹਦਾ ਕੀ ਅਰਥ ਹੈ? ਉੱਥੇ ਸਾਧ ਦੇ ਅਰਥ ਨੇ ਗੁਰਮੁਖ ਦੀ ਸੰਗਤ, ਕਿਉਂਕਿ ਗੁਰੂ ਤੇ ਸਾਹਮਣੇ ਖੜੇ ਨੇ, ਗੁਰੂ ਤੋਂ ਤੇ ਮੰਗ ਰਹੇ ਨੇ ਵੀ ਮੈਨੂੰ ਸਾਧ ਸੰਗਤ ਦਿਓ, ਕਿਉਂਕਿ ਸਾਧ ਸੰਗਤ ਤੋਂ ਬਿਨਾਂ ਵਿਕਾਸ ਨਹੀਂ ਹੋ ਸਕਦਾ ਧਰਮ ਦੇ ਵਿੱਚ। ਇਸ ਲਈ ਕਹਿੰਦੇ ਨੇ ਕਿ ਪਹਿਲਾਂ ਮਨੁੱਖ ਗੁਰੂ ਕੋਲੋਂ, ਸੰਗਤ ਕੋਲੋਂ ਨਾਮ ਦਾ ਧਨ ਉਧਾਰ ਲਵੇ ਤੇ ਲੈ ਕੇ ਇੱਕ ਕੰਮ ਕਰੇ, ਉਹਨੂੰ ਖਾ ਨਾ ਜਾਏ। ਕਈ ਵਾਰੀ ਬੰਦਾ ਇਹ ਵੀ ਗਲਤੀ ਕਰ ਲੈਂਦਾ ਹੈ, ਕਿਉਂਕਿ ਵਿਸ਼ਾ ਇਹਦੇ ਵਿੱਚ ਚੱਲਦਾ ਸ਼ਾਹ ਦਾ, ਆੜਤੀ ਦਾ। ਕਈ ਵਾਰੀ ਬੰਦਾ ਲੋਨ ਲੈ ਕੇ ਜਾਂ ਧਨ ਲੈ ਕੇ ਸ਼ਾਹ ਦੇ ਕੋਲੋਂ ਬੀਜ ਲੈ ਜਾਂਦਾ ਹੈ ਤੇ ਉਸ ਬੀਜ ਨੂੰ ਘਰ ਲਿਜਾ ਕੇ ਵੇਚ ਕੇ ਉਹਨੂੰ ਖਾ ਪੀ ਕੇ ਵਿਹਲਾ ਹੋ ਜਾਂਦਾ ਹੈ। ਫਿਰ ਉਹ ਵਧੇਗਾ ਕਿਵੇਂ? ਗੁਰੂ ਕੋਲ ਆਉਣਾ ਹੈ ਤੇ ਸਿੱਖ ਨੇ ਨਾਮ ਦੀ ਦਾਤ ਮੰਗਣੀ ਹੈ, ਕੇਵਲ ਮੰਗ ਕੇ ਤੁਰ ਨਹੀਂ ਜਾਣਾ। ਉਸ ਨਾਮ ਨੂੰ ਜੁਗਤ ਨਾਲ ਲਿਜਾ ਕੇ ਫਿਰ ਉਹਨੂੰ ਕਿੱਲੀ ਤੇ ਨਹੀਂ ਟੰਗਣਾ, ਉਹਨੂੰ ਜ਼ਿੰਦਗੀ ਵਿੱਚ ਕਮਾਉਣਾ ਹੈ। ਸਿੱਖੀ ਕਮਾਉਣ ਵਾਸਤੇ ਹੈ, ਇਹ ਕੋਈ ਰਿਵਾਜ ਨਹੀਂ ਹੈ। ਠੀਕ ਹੈ, ਅਸੀਂ ਬਣਾ ਦਿੱਤਾ ਰਿਵਾਜ ਸਿੱਖੀ ਨੂੰ। ਅਸੀਂ ਕਿਹਾ ਸਾਡਾ ਗੁਰੂ ਸਮਰੱਥ ਹੈ, ਆਪੇ ਕਰੇਗਾ, ਅਸੀਂ ਨਾਮ ਸਿੱਖ ਧਰਾ ਲਿਆ, ਕਰਨ ਦੀ ਲੋੜ ਕੁਝ ਹੈ ਹੀ ਨਹੀਂ। ਨਹੀਂ, ਸਿੱਖੀ ਅਸਲ ਦੇ ਵਿੱਚ ਜਿੰਨਾ ਚਿਰ ਹੰਢਾਈ ਨਹੀਂ ਜਾਂਦੀ, ਕੱਪੜਾ ਖਰੀਦ ਕੇ ਦੁਕਾਨ ਤੋਂ ਲੈ ਕੇ ਆਓ, ਸਾਰੀ ਉਮਰ ਲਿਆ ਕੇ ਕਿੱਲੀ ਤੇ ਟੰਗ ਦਿਓ, ਕੀ ਅਰਥ ਹੋਣਗੇ ਜੇ ਉਹਨੂੰ ਸਰੀਰ ਤੇ ਪਾ ਕੇ ਹੰਢਾਏ ਨਹੀਂ ਹੈ। ਗੁਰੂ ਨੇ ਕਿਰਪਾ ਕੀਤੀ ਏ, ਗੁਰਦੁਆਰੇ ਆਏ, ਬਾਣੀ ਸੁਣੀ, ਨਾਮ ਸੁਣਿਆ, ਸੇਵਾ ਕੀਤੀ, ਗੁਰੂ ਨੇ ਹੋਰ ਰਹਿਮਤ ਕਰ ਦਿੱਤੀ, ਅੰਮ੍ਰਿਤ ਦੀ ਦਾਤ ਦੇ ਦਿੱਤੀ, ਸਿੱਖੀ ਵਿੱਚ ਸ਼ਾਮਲ ਕਰ ਲਿਆ। ਤੇ ਅਸੀਂ ਕਹਿ ਦਿੱਤਾ ਵੀ ਅੱਜ ਤੋਂ ਅਸੀਂ ਬਸ ਖਾਲਸੇ ਬਣ ਗਏ, ਹੁਣ ਸਾਨੂੰ ਕੋਈ ਪਰਵਾਹ ਨਹੀਂ, ਨਾ ਸਾਨੂੰ ਸੇਵਾ ਦੀ ਲੋੜ ਹੈ, ਨਾ ਸਾਨੂੰ ਨਿਤਨੇਮ ਦੀ ਬਾਣੀ ਦੀ ਸਿਮਰਨ ਦੀ ਲੋੜ ਹੈ। ਗੁਰੂ ਕੋਲੋਂ ਅੰਮ੍ਰਿਤ ਲੈ ਲਿਆ, ਹੁਣ ਤੇ ਕੁਝ ਜ਼ਰੂਰਤ ਰਹੀ ਨਹੀਂ ਕਰਨ ਦੀ। ਅਸਲ ਵਿੱਚ ਇਹ ਉਹ ਹਾਲਤ ਹੈ ਜਿਵੇਂ ਇੱਕ ਜ਼ਿਮੀਂਦਾਰ ਬੀਜ ਲੈ ਜਾਂਦਾ ਹੈ ਤੇ ਬੀਜ ਲਿਜਾਉਣ ਤੋਂ ਬਾਅਦ ਉਹ ਉਹਦੀ ਕਮਾਈ ਨਹੀਂ ਕਰਦਾ, ਉਹਨੂੰ ਖੇਤ ਵਿੱਚ ਬੀਜਦਾ ਨਹੀਂ, ਉਹ ਸਹਿਜੇ ਸਹਿਜੇ ਸੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ ਤੇ ਮਨੁੱਖ ਖਾਲੀ ਹੱਥ ਹੋ ਜਾਂਦਾ ਹੈ। ਗੁਰੂ ਕੋਲ ਖਜ਼ਾਨਾ ਹੈ ਜੀਵਨ ਦਾ, ਗੁਰੂ ਕੋਲ ਜੁਗਤ ਹੈ ਜੀਵਨ ਦੀ, ਉਹਨੇ ਦੱਸਣਾ ਜੀਵਨ ਨੂੰ ਕਿਵੇਂ ਜਿਉਣਾ ਹੈ। ਉਹਨੇ ਨਾਮ ਦੀ ਦਾਤ ਵੀ ਬਖਸ਼ਿਸ਼ ਕਰਨੀ ਹੈ, ਆਪਣੇ ਕੋਲੋਂ ਜਾਗ ਵੀ ਲਾ ਦੇਣੀ ਹੈ ਉਹਨੇ।